ਪਰ ਮੈਨੂੰ ਆਹ ਜਿਹੜਾ ਝਟਕਾ ਵੱਜਾ, ਬਹੁਤ ਜ਼ਿਆਦਾ ਵੱਜਾ ਆ। ਕੁਛ ਤਾਂ ਸਰਕਾਰਾਂ ਮਾਰੀ ਜਾਂਦੀਆਂ, ਕੁਛ ਸਾਨੂੰ ਰੱਬ ਮਾਰੀ ਜਾਂਦਾ। ਸਾਡੇ ਤਾਂ ਕਿਸਾਨਾਂ ਨਾਲ ਉਂਝ ਹੀ ਧੱਕਾ ਹੋਈ ਜਾਂਦਾ। ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ। ਨੁਕਸਾਨ ਇਹ ਹੋ ਗਿਆ ਕਿ 60-65 ਫੁੱਟ ਲੰਮਾ ਸ਼ੈੱਡ ਸੀਗਾ, 2.5-3 ਲੱਖ ਰੁਪਈਏ ਦਾ ਗੱਲ ਕਾਹਦੀ ਨੁਕਸਾਨ ਹੋ ਗਿਆ। ਮੈਂ ਮਾਲ ਡੰਗਰ ਤਾਂ ਪਾਸੇ ਕਰ ਲਿਆ। ਨਾ ਕੋਈ ਸਾਡੀ ਸਰਕਾਰ ਸੁਣਦੀ ਆ। ਹੁਣ ਇੰਨਾ 3-4, 4-5 ਲੱਖ ਰੁਪਈਏ ਦਾ ਨੁਕਸਾਨ ਹੋ ਗਿਆ ਕਿ ਇਹ ਸਰਕਾਰ ਨੇ ਜੇ ਕੋਈ ਬਾਂਹ ਫੜ ਲੂਗੀ ਤੇ ਤਾਂ ਚੰਗਾ ਹੀ ਆ, ਨਾ ਫੜੂ ਤੇ ਫਿਰ ਸਾਡੇ ਤੋਂ ਤਾਂ ਕਰਜ਼ਾ ਹੀ ਨਹੀਂ ਲਹਿਣਾ 2-4 ਸਾਲ।
ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ। ਨੁਕਸਾਨ ਇਹ ਹੋ ਗਿਆ ਕਿ 60-65 ਫੁੱਟ ਲੰਮਾ ਸ਼ੈੱਡ ਸੀਗਾ, 2.5-3 ਲੱਖ ਰੁਪਈਏ ਦਾ ਗੱਲ ਕਾਹਦੀ ਨੁਕਸਾਨ ਹੋ ਗਿਆ। ਮੈਂ ਮਾਲ ਡੰਗਰ ਤਾਂ ਪਾਸੇ ਕਰ ਲਿਆ, ਪਰ ਮੈਨੂੰ ਆਹ ਜਿਹੜਾ ਝਟਕਾ ਵੱਜਾ, ਬਹੁਤ ਜ਼ਿਆਦਾ ਵੱਜਾ ਆ। ਕੁਛ ਤਾਂ ਸਰਕਾਰਾਂ ਮਾਰੀ ਜਾਂਦੀਆਂ, ਕੁਛ ਸਾਨੂੰ ਰੱਬ ਮਾਰੀ ਜਾਂਦਾ। ਸਾਡੇ ਤਾਂ ਕਿਸਾਨਾਂ ਨਾਲ ਉਂਝ ਹੀ ਧੱਕਾ ਹੋਈ ਜਾਂਦਾ। ਨਾ ਕੋਈ ਸਾਡੀ ਸਰਕਾਰ ਸੁਣਦੀ ਆ। ਹੁਣ ਇੰਨਾ 3-4, 4-5 ਲੱਖ ਰੁਪਈਏ ਦਾ ਨੁਕਸਾਨ ਹੋ ਗਿਆ ਕਿ ਇਹ ਸਰਕਾਰ ਨੇ ਜੇ ਕੋਈ ਬਾਂਹ ਫੜ ਲੂਗੀ ਤੇ ਤਾਂ ਚੰਗਾ ਹੀ ਆ, ਨਾ ਫੜੂ ਤੇ ਫਿਰ ਸਾਡੇ ਤੋਂ ਤਾਂ ਕਰਜ਼ਾ ਹੀ ਨਹੀਂ ਲਹਿਣਾ 2-4 ਸਾਲ।
ਕੋਈ ਜਿਸ ਤਰ੍ਹਾਂ ਕਿ ਥੱਲੇ ਡੰਗਰ ਬੱਧੇ ਹੋਏ ਸੀ?
ਡੰਗਰ ਬੱਧੇ, ਟਰੈਕਟਰ ਥੱਲਿਓਂ, ਟਰੈਕਟਰ ਤੇ ਵੱਜੀਆਂ ਇੱਟਾਂ, ਡੰਗਰਾਂ ਦੇ ਵੀ ਪਿੰਡੇ ਪੁੰਡੇ ਛਿੱਲੇ ਗਏ ਆ। ਡੰਗਰ ਭੱਜ ਕੇ ਖੋਲ੍ਹੇ, ਕੁਛ ਨਾ ਰੱਸੇ ਤੁੜਾਏ ਤਾਂ ਬਚ ਗਏ। ਅਸੀਂ ਜਾਨੀ ਨੁਕਸਾਨ ਨਹੀਂ ਹੋਇਆ ਤੇ ਮਾਲੀ ਬਹੁਤ ਜ਼ਿਆਦਾ ਹੋ ਗਿਆ।
ਨੁਕਸਾਨ ਹੋਣ ਤੋਂ ਬਚਾਅ ਹੋਇਆ ਨਾ?
ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਤੇ ਨਾ ਤਾਂ ਸਾਡੇ ਕੋਈ ਐਂ ਦੀ ਤਾਂ ਸਾਨੂੰ ਰਾਹ ਨਹੀਂ ਲੰਘਣ ਵਾਲਾ ਹੈਗਾ। ਸਾਡੇ ਰਾਹਾਂ ਦੇ ਵਿੱਚ ਪਾਣੀ ਗੋਡੇ ਗੋਡੇ ਆ ਖੜ੍ਹਾ, ਕਿਸੇ ਬੰਨੇ ਰਾਹ ਨਹੀਂ ਸਾਡਾ। ਅਸੀਂ ਇੱਥੇ ਬਾਹਰ ਹੀ ਘਿਰੇ ਆ, ਜਨਾਨੀਆਂ ਸਾਡੀਆਂ ਨਹੀਂ ਜਾਂਦੀਆਂ ਸ਼ਹਿਰ, ਕਿਉਂਕਿ ਚਾਰ ਚੁਫੇਰੇ ਸੜਕਾਂ ਦੇ ਉੱਤੇ ਇੰਨਾ ਇੰਨਾ ਪਾਣੀ। ਇਹ ਤਾਂ ਸਰਕਾਰ ਨੇ ਅਖੀਰ ਹੀ ਕਰਤੀ ਆ ਯਾਰ। ਅੱਗੇ ਵੀ ਸਰਕਾਰਾਂ ਆਉਂਦੀਆਂ ਸੀ, ਉਹ ਸਾਡੇ ਰਾਹ ਤਾਂ ਬਣਾਉਂਦੀਆਂ ਸੀ, ਇਹ ਤਾਂ ਸਰਕਾਰਾਂ ਨੇ ਸਾਡੇ ਰਾਹ ਵੀ ਖਤਮ ਕਰਤੇ ਆ।
ਪਰ ਜਿਸ ਤਰ੍ਹਾਂ ਬੋਹੜ ਸਿੰਘ ਜੀ, ਇਹ ਕੁਦਰਤੀ ਆਫਤ ਆਈ ਜਿਹਦੇ ਨਾਲ ਜਿਹੜਾ ਇਹ ਤੁਹਾਡਾ ਸ਼ੈੱਡ ਡਿੱਗਾ ਹੈ, ਤੇ ਤੁਸੀਂ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰ ਕੋਲੋਂ ਮੰਗ ਇਹੀ ਕਰਦੇ ਆ ਤੇ ਸਾਡੀ ਤਾਂ ਹੱਥ ਜੋੜ ਕੇ ਭਗਵੰਤ ਮਾਨ ਸੀਐਮ ਸਾਹਿਬ ਅੱਗੇ ਬੇਨਤੀ ਆ ਕਿ ਸਾਡੀ ਕੋਈ ਭਰਪਾਈ ਕੀਤੀ ਜਾਵੇ, ਨਹੀਂ ਤੇ ਅਸੀਂ ਤਾਂ ਅੱਗੇ ਹੀ ਮਰੇ ਪਏ ਆ ਕਿਸਾਨ। 2-4 ਕਿੱਲੇ ਜ਼ਮੀਨ ਆ, ਛੇ ਸੱਤ ਮੇਰੇ, ਚਾਰ ਬੱਚੇ ਮੇਰੇ, ਤੇ ਮਤਲਬ ਨੁਕਸਾਨ ਤਾਂ ਸਾਡਾ ਤੁਹਾਨੂੰ ਪਤਾ, ਇਹ ਤਾਂ ਕੀ ਪਤਾ ਕਿੱਦਣ ਜਾ ਕੇ ਪੂਰਾ ਹੋਣਾ ਆ। ਮੇਰੇ ਤੋਂ ਸ਼ੈੱਡ ਹੀ ਨਹੀਂ ਐਡਾ ਪੈਣਾ। ਅੱਗੇ ਖਰੇ ਕਿੰਨਾ ਕਰਜ਼ਾ ਚੁੱਕ ਕੇ ਮੈਂ ਪਾਇਆ, ਸ਼ੈੱਡ ਹੀ ਨਹੀਂ ਪੈਣਾ ਮੇਰੇ ਤੋਂ ਤਾਂ ਐਡਾ। ਡੰਗਰ 10 ਨੇ, ਡੰਗਰ ਵੀ ਮਰ ਚੱਲੇ ਸੀ, ਟਰੈਕਟਰ ਭੱਜ ਚੱਲਿਆ ਸੀ, ਮਸਾਂ ਹੀ ਬਚਾਇਆ।
ਆਹ ਇੱਕ ਮੋਟਰਸਾਈਕਲ ਦਾ ਵੀ ਨੁਕਸਾਨ ਹੋ ਗਿਆ।
ਆ ਮੋਟਰਸਾਈਕਲ ਦਾ ਜੀ ਹੋ ਗਿਆ, ਨਵਾਂ ਮੋਟਰਸਾਈਕਲ ਸੀ, 22-23 ਮਾਡਲ ਮੋਟਰਸਾਈਕਲ ਆ, ਪਲੈਟੀਨਾ, ਇਹ ਵੀ ਟੁੱਟ ਗਿਆ, ਖਤਮ ਹੋ ਗਿਆ।